ਮੰਮੀ, ਰੋਟੀ ਬਣ ਗਈ ਸੀਗੀ?
ਨਹੀਂ ਕਰਨਾ, ਮੈਂ ਤੇਰੇ ਵੀਰੇ ਦੀ ਅਜੇ ਬਣਾਈ ਆ।
ਅੱਛਾ।
5 ਮਿੰਟ ਰੁਕ ਜਾ, ਮੈਂ ਬਣਾ ਦਿੰਨੀ ਆ, ਆਟਾ ਗੁੱਝਾ ਪਿਆ ਵਾ।
ਲੇਟ ਹੋ ਜਾਣਾ ਮੈਂ ਹੁਣ, ਤੈਨੂੰ 5-10 ਮਿੰਟ ਤੱਕ ਮੈਂ ਨਿਕਲਣਾ ਸੀਗਾ।
ਉਹ ਤੇਰੇ ਵੀਰੇ ਨੇ ਜਾਣਾ ਹੁੰਦਾ ਨਾ ਪਹਿਲਾਂ, ਤਾਂ ਮੈਂ ਬਣਾਤੀ, ਮੈਂ ਤੇਰੀ ਰੁਕ ਕੇ ਬਣਾ ਦਿੰਨੀ ਆ।
ਮੈਂ ਲੇਟ ਹੋ ਜਾਣਾ ਹੁਣ।
ਚੱਲ ਰੁਕ ਜਾ 5 ਮਿੰਟ, ਮੈਂ ਬਣਾ ਦਿੰਨੀ, ਝੱਟ ਬਣ ਜਾਣੀ ਰੋਟੀ।
ਆਟਾ ਗੁੰਨਿਆ?
ਹਜੇ ਰੋਟੀ ਨਹੀਂ ਬਣਾਈ ਨੀ?
ਉਹ ਮੰਮੀ, ਇਹ ਨਾ ਇਹ ਗਏ ਸੀ ਤੇ ਮੈਂ ਇਹਨਾਂ ਦੀ ਪਹਿਲਾਂ ਬਣਾਤੀ ਤੇ ਕਰਨ ਦੀ ਮੈਂ ਕਿਹਾ ਬਾਅਦ ਚ ਬਣਾ ਦਿੰਨੀ ਆ।
ਨਹੀਂ ਤਾਂ ਕਿਹੜੇ ਉਹਨੇ ਡਿਊਟੀ ਜਾਣਾ ਆ, ਉਹ ਲੇਟ ਹੋ ਗਿਆ ਤੇ ਰੋਟੀ ਨਹੀਂ, ਤੂੰ ਬਹਾਨੇ ਬਾਜ਼ੀਆਂ ਬਣਾਉਂਦੀ ਰਹਿੰਦੀ ਆ, ਰੋਟੀ ਤੇ ਬਣਾ ਲਿਆ ਕਰ ਟਾਈਮ ਦੇ ਨਾਲ।
ਛੱਡੋ ਮੰਮੀ, ਕਿਉਂ ਬੋਲੀ ਜਾਂਦੇ ਤੁਸੀਂ? ਬਣਾ ਦੇਣੀ ਭਾਬੀ ਨੇ ਰੋਟੀ, 5 ਮਿੰਟ 'ਚ ਰੋਟੀ ਬਣ ਜਾਣੀ।
ਤੂੰ ਬਹੁਤਾ ਹਮਦਰਦੀ ਨਾ ਇਹਦਾ ਬਣਿਆ ਕਰ, ਸਮਝਿਆ ਗੱਲ? ਰੋਟੀ ਦਾ ਟਾਈਮ ਹੈ, ਰੋਟੀ ਬਣਾਵੇਂ, ਬਸ ਬਹਾਨੇ ਭਾਲਦੀ ਰਹਿੰਦੀ ਵਿਹਲੜ।
ਉਹ ਮੰਮੀ ਨਹੀਂ, ਇਹ ਗਏ ਸੀ ਪਹਿਲਾਂ ਤੇ ਇਹਦੀ ਫਿਰ ਰੋਟੀ ਠੰਡੀ ਹੋ ਜਾਣੀ ਹੈ। ਇਹਨੇ ਤੇ 10 ਵਜੇ ਜਾਣਾ ਹੁੰਦਾ, 10 11 ਵਜੇ, ਇਹਦੇ ਨਾਲ ਜਲਦੀ ਜਾਣਾ ਹੁੰਦਾ।
ਆ ਤੇਰੇ ਨਹੀਂ ਕੋਈ ਵਾਰੇ ਆ ਸਕਦਾ।
ਤੇ ਮੈਂ ਚੱਲ ਬਣਾ ਦਿੰਨੀ, ਮੈਂ ਬਣਾ ਦਿੰਨੀ ਆ ਕੋਈ।
ਬਣਾ ਦੇਣੀ ਆ ਤੂੰ, ਚੱਲ ਬਣਾ ਰੋਟੀ, ਵਿਹਲੜੇ ਦੀ ਰੋਟੀ ਬਣਾ ਲਿਆ ਕਰ ਟਾਈਮ ਦੇ ਨਾਲ।
ਉਹ ਮੰਮੀ, ਬਣ ਜਾਣੀ ਰੋਟੀ, ਕਿੰਨਾ ਟਾਈਮ ਲੱਗਣਾ ਹੁਣੇ? 5 ਮਿੰਟ ਦੇ ਵਿੱਚ ਰੋਟੀ ਬਣ।
ਉਹ ਲੇਟ ਹੋ ਗਿਆ।
ਤੁਸੀਂ ਵੀ ਨਾ ਭਾਬੀ ਨੂੰ ਬੋਲਣ ਦਾ ਬਹਾਨਾ ਲੱਭਦੇ ਰਹਿੰਦੇ।
ਬਹਾਨਾ ਕਾਹਦਾ ਮੈਂ ਲੱਭਦੀ? ਇਹਨੂੰ ਨਹੀਂ ਪਤਾ ਰੋਟੀ ਬਣਾਉਣੀ ਆ?
ਤੁਸੀਂ ਕਿਉਂ ਸਵੇਰੇ ਸਵੇਰੇ ਐਵੇਂ ਕਿਚਕਿਚ ਬਾਈ ਲਾਲੀ 5 ਮਿੰਟ?
ਕੋਈ ਕੰਮ ਬੰਦਾ ਕੋਈ ਵੀ ਟਾਈਮ ਨਾਲ ਕੰਮ ਕਰ ਲਿਆ ਕਰੇ, ਕੋਈ ਨਹੀਂ ਕੰਮ ਟਾਈਮ ਨਾਲ ਕਰਦੀ ਹੈ।
ਚੱਲ ਮੈਂ ਬਣਾ ਲੈਣੀ ਆ ਮੰਮੀ।
ਕਹਿੰਦਾ 11 ਵਜੇ ਤੋਂ ਪਹਿਲਾਂ ਰੋਟੀ ਨਹੀਂ ਤੈਨੂੰ ਮਿਲਣੀ।
ਓਹੋ ਮੰਮੀ, ਹੁਣੇ 5 ਮਿੰਟ 'ਚ ਭਾਬੀ ਨੇ ਬਣਾ ਦੇਣੀ।
ਮੈਂ ਕਹਿੰਦੀ ਤੂੰ 5 ਮਿੰਟ ਆ ਨਾ, ਤੇ ਮੈਂ ਤੈਨੂੰ ਆਖਤਾ 11 ਵਜੇ ਤੋਂ ਪਹਿਲਾਂ ਰੋਟੀ ਮਿਲੂ ਤੇ ਤਾਂ ਹੀ ਆਖੀ।
ਕਰਨ, ਮੈਂ ਬਣਾ ਦੇਣੀ ਆ, 5 ਮਿੰਟ ਲੱਗਣੇ ਆ।
ਭਾਬੀ ਬੈਠਾ।
ਹਾਂ, ਤੂੰ ਬੈਠ ਉੱਥੇ, ਮੈਂ ਬਣਾ ਦਿੰਨੀ ਰੋਟੀ ਤੈਨੂੰ।
ਇਹ ਵਿਹਲੇ ਇਹਨੇ ਕਿਤੇ ਇੱਧਰ ਖਲੋ, ਇੱਥੇ ਖਲੋ, ਇਹਨੇ ਰੋਟੀ ਬਣਾਉਣੀ ਆ। ਉਹਨੂੰ ਆਖਤਾ ਮੈਂ 5 ਮਿੰਟਾਂ 'ਚ ਬਣਾਉਂਦੀ, 5 ਮਿੰਟ ਸਵੇਰ ਦੇ ਤੇਰੇ 5 ਮਿੰਟ ਨਹੀਂ ਹੋਏ ਜੇ, 11 ਵੱਜ ਗਏ ਆ। ਠੀਕ ਹੈ ਨਾ?
ਮੰਮੀ ਕੋਈ ਨਾ, ਤੁਸੀਂ ਨਾ ਇੰਨੀ ਟੈਨਸ਼ਨ।
ਵਿਹਲਣ ਵਾਲੇ ਕੰਮ ਨਾ ਛੱਡ ਦੇ, ਨਾ ਇਹੋ ਜਿਹੇ ਕੰਮ ਕਰਿਆ ਕਰ ਵਿਹਲਣ ਵਾਲੇ।
ਬਣਾ ਦਿੰਨੀ ਆ ਰੋਟੀ।
ਬਣਾ ਦਿੰਨੀ ਆ ਤੂੰ ਰੋਟੀਆਂ ਬਣਾਉਂਦੀ ਔਖੀ ਰਹਿੰਦੀ ਤੂੰ ਸਾਰੀ ਦਿਹਾੜੀ ਹੈ ਨਾ, ਆਖੇ ਨਹੀਂ ਲੱਗਦੀ। ਉੱਤੋਂ ਇਹਨੇ ਮੁੰਡਾ ਆਪਣੇ ਮਗਰ ਲਾਇਆ ਆ, ਇੰਨੇ ਹੀ ਪਰੇਸ਼ਾਨ ਕੀਤਾ ਆ। ਕੀ ਕਰਾਂ ਮੈਂ ਤੇ ਨਾ ਬੜੀ ਪਰੇਸ਼ਾਨ ਹੋ ਗਈ ਆ, ਇੰਨੀ ਪਰੇਸ਼ਾਨ ਹੋਈ ਆ ਵੀ ਕੀ ਕਰੂੰਗੀ ਮੈਂ। ਮੇਰਾ ਇਰਾਦਾ ਵੀ ਨਿੱਕੇ ਦਾ ਵਿਆਹ ਹੀ ਕਰਦਾ। ਮੈਨੂੰ ਰਾਜ ਨੇ ਉਦੋਂ ਕੁੜੀ ਤੇ ਦੱਸੀ ਸੀ, ਉਹਨੂੰ ਹੀ ਪੁੱਛਦੀ ਆ ਕਰਕੇ ਨਾ ਤੇ ਵਿਆਹ ਇਹਦਾ ਕਰਦਾ ਤੇ ਕੰਮ ਨਿਬੇੜਾ। ਇਹ ਤੇ ਕੰਮ ਕੁੰਮ ਨਹੀਂ ਕਰਕੇ ਰਾਜੀ, ਨਾ ਇਹ ਰੋਟੀ ਬਣਾ ਕੇ ਰਾਜੀ ਆ। ਆਪੋ ਆਪਣੇ ਤੇ ਕਰਨਗੀਆਂ ਫਿਰ, ਉਹ ਉਹਨੂੰ ਰੋਟੀ ਬਣਾ ਕੇ ਦੇਵੇ ਤੇ ਉਹਨੂੰ ਰੋਟੀ ਬਣਾਉਣੀ ਕੀ ਹੈ, ਰੋਟੀਆਂ ਤੇ ਇਹਦੇ ਕੋਲ ਬਣਵਾਉਂਗੀ, ਉਹਨੂੰ ਤੇ ਮੈਂ ਆਪਣੇ ਨਾਲ ਹੀ ਰੱਖੂੰਗੀ। ਇਹ ਨਾ ਸੋਚੇ ਵੀ ਮੈਨੂੰ ਕੰਮ ਕਰਨ ਨੂੰ ਲਿਆ ਕੇ ਦਊਗੀ, ਆਪਣੇ ਨਾਲ ਉਹਨੂੰ ਲਾ ਕੇ ਰੱਖੂੰਗੀ, ਫੇਰ ਇਹਨੂੰ ਦੱਸੂੰਗੀ ਪਤਾ ਦਬਲ ਕੇ ਵੇਖੀ, ਫੇਰ ਇਹ ਸੈੱਟ ਹੋਣੀ, ਨਹੀਂ ਤੇ ਉਹਨਾਂ ਚਿਰ ਇਹ ਸੈੱਟ ਨਹੀਂ ਹੋਣੀ। ਜਾਨੀ ਅੱਜ ਰਾਜ ਵੱਲ, ਜਾਂ ਫੋਨ ਕਰਦੀ ਆਂ ਤੇ ਜਾਨੀ।
ਕਿੰਨੀ ਹਨੇਰੀ ਗੰਦੀ ਹਵਾ ਘੱਟੇ ਵਾਲੀ ਚੱਲਣ ਡਈ ਆ। ਹੁਣੇ ਝਾੜੂ ਲਾਇਆ, ਸਾਫ ਸਫਾਈ ਕੀਤੀ ਆ, ਫੇਰ ਉਹੀ ਹਾਲ ਹੋ ਜਾਂਦਾ ਵਾ। ਕਰ ਲਾਂ ਫਟਾਫਟ ਸਫਾਈ।
ਦੀਦੀ।
ਹਾਂ ਮਨਪ੍ਰੀਤ।
ਲਿਆਓ, ਮੈਂ ਝਾੜੂ ਲਾ ਦਿੰਦੀ ਆ।
ਨਾ ਨਾ, ਰਹਿਣ ਦੇ ਤੂੰ, ਕੋਈ ਨਾ, ਮੈਂ ਲਾ ਲੈਨੀ ਆ।
ਦੀਦੀ, ਜੇ ਹੁਣ ਤੇ ਮੈਂ ਆ ਗਈ, ਆਪਾਂ ਕੰਮ ਏਦਾਂ ਕਰੀਏ, ਵੰਡ ਲਿਆ ਕਰਾਂਗੇ।
ਫੇਰ ਕੀ ਹੋ ਗਿਆ? ਫੇਰ ਕੀ ਹੋਇਆ, ਤੂੰ ਆਈ ਹੈ ਤੇ ਬੈਠ, ਮੈਂ ਕਰ ਲੈਣਾ। ਕਿੰਨਾ ਕੁ ਕੰਮ ਹੈ, ਝੱਟ ਮੈਂ ਕਰ ਲੈਣਾ ਵਾ।
ਨਹੀਂ ਨਹੀਂ, ਕੋਈ ਨਹੀਂ, ਹੁਣ ਆਪਾਂ ਕੰਮ ਵੰਡ ਕੇ ਕਰ ਲਾਂਗੇ, ਤੁਹਾਨੂੰ ਵੀ ਆਸਾਨ ਹੋ ਜਾਊਗਾ, ਨਾਲੇ ਮੈਨੂੰ ਵੀ ਆਸਾਨ ਹੋ ਜਾਊਗਾ।
ਨਹੀਂ ਨਹੀਂ, ਤੂੰ ਨਾ ਬੈਠ, ਹੁਣੇ ਤੇ ਤੇਰਾ ਵਿਆਹ ਹੋਇਆ ਵਾ, ਕੰਮ ਥੋੜੀ ਕਰੇਂਗੀ ਤੂੰ।
ਤੁਸੀਂ ਮੇਰੇ ਲਾਗੇ ਕਦੀ ਬਹਿ ਜਾਇਆ ਕਰੋ ਦੀਦੀ ਨਾਲੇ।
ਚੱਲ ਬੈਠ, ਕੋਈ ਨਾ, ਮੈਂ ਸਾਈਡ ਤੇ ਕਰ ਆਵਾਂ ਕੂੜਾ, ਹੈਂ?
ਹਾਂ, ਬਹਿ ਜਾਓ, ਬਹਿ ਜਾਓ ਦੀਦੀ।
ਮੈਂ ਸਾਈਡ ਤੇ ਕਰਦਾ।
ਕਰ ਦੋ। ਦੀਦੀ ਵਿਚਾਰੀ ਵੀ ਇਕੱਲੀ ਲੱਗੀ ਰਹਿੰਦੀ ਸਾਰਾ ਕੰਮ।
ਹਾਂ, ਹੋਰ ਮੈਂ ਜਦੋਂ ਦੀ ਵਿਆਹੀ ਆਈ, ਮੈਂ ਤੇ ਇਹੀ ਕੰਮ ਕਰਦੀ ਆਈ, ਤੂੰ ਤੇ ਐਸ਼ ਕਰ ਤੇ 2-4 ਮਹੀਨੇ।
ਲੈ ਤੇ ਮੈਂ ਸਗੋਂ ਕਹਿਣ ਸੀ ਆਪਾਂ ਦੋਵੇਂ ਮਿਲ ਕੇ ਕੰਮ ਕਰ ਲੈਂਦੇ, ਤੁਹਾਨੂੰ ਵੀ ਆਸਾਨੀ ਹੁੰਦੀ, ਮੈਨੂੰ ਵੀ ਆਸਾਨੀ ਹੁੰਦੀ ਨਾਲੇ।
ਕੋਈ ਗੱਲ ਨਹੀਂ, ਕੰਮ ਹੀ ਕਰਨੇ ਨੇ, ਮੈਂ ਕਰੀ ਤੇ ਜਾਨੀ ਆ, ਕਿੰਨਾ ਕੁ ਕੰਮ ਆ ਘਰ ਦਾ।
ਉਹ ਤੇ ਹੈਗਾ ਵਾ।
ਹਾਂ, ਇਹ ਵੀ ਤੇਰੇ ਵੀਰਾ ਵੀ ਟਾਈਮ ਨਾਲ ਚਲੇ ਜਾਂਦਾ ਵਾ, ਕਰਨ ਵੀ ਚੱਲ ਜਾਂਦਾ, ਮੁੜ ਕੇ ਆਪਾਂ ਵਿਹਲੀਆਂ ਸਾਰਾ ਦਿਨ।
ਉਹ ਤੇ ਹੈਗਾ, ਸਾਰਾ ਦਿਨ ਆਪਾਂ ਵਿਹਲੇ ਹੀ ਆ।
ਕੰਮ ਹੋਵੇ ਤੇ ਫੇਰ ਹੀ ਆ, ਹਨਾ ਬਈ।
ਹਾਂਜੀ ਹਾਂਜੀ, ਇਹ ਤੇ ਹੈਗਾ, ਪਰ ਫਿਰ ਬਸ ਦਿਲ ਲੱਗ ਹੀ ਗਿਆ ਹਜੇ, ਤੁਹਾਨੂੰ ਪਤਾ ਹੌਲੀ ਹੌਲੀ ਲੱਗਣਾ ਵਾ।
ਕਿੱਦਾਂ ਫਿਰ ਦਿਲ ਲੱਗਾ? ਅੱਛਾ, ਹਾਂ, ਉਹ ਤੇ ਗੱਲ ਹੈਗੀ ਹੈ, ਸਹੀ ਗੱਲ ਆ, ਉਹ ਤੇ ਗੱਲ ਹੈਗੀ ਆ।
ਇੱਕ ਬੈਗ ਤੇ ਨਹੀਂ ਲੱਗੂਗਾ ਹਲੇ। ਤਾਂ ਕਰਕੇ।
ਕੀ ਬਣਾਵਾਂ ਅੱਜ ਫਿਰ? ਵਧੀਆ ਡਿਸ਼ ਬਣਾਉਂਦੇ ਹੈ।
ਕੋਈ ਨਹੀਂ, ਵੇਖ ਲੈਂਦੇ ਕੀ ਬਣਾਉਣਾ।
ਠੀਕ ਆ, ਚੱਲ ਆ ਬਣਾਵਾਂਗੇ ਵਧੀਆ ਚੀਜ਼, ਫਿਰ ਇਹ ਵੀ ਆਣ ਕੇ ਖੁਸ਼ ਹੋ ਜਾਣਗੇ, ਹਨਾ, ਤਾਂ ਹੀ ਕਰਕੇ।
ਹਾਂਜੀ, ਵੇਖਦੇ ਆ ਫਿਰ ਹਿਸਾਬ ਨਾਲ। ਆਹੋ ਆਹੋ, ਖੁਸ਼ ਹੋ ਜਾਣਗੇ ਇਸੇ ਬਹਾਨੇ। ਹਾਂ।
ਹਾਏ, ਹੰਸਾਂ ਦਾ ਜੋੜਾ ਇਕੱਠਾ ਕਿੱਥੇ ਬੈਠਾ ਆ? ਮੈਂ ਤੇ ਕੀ ਸੋਚ ਕੇ ਵਿਆਹ ਕੀਤਾ ਸੀ ਤੇ ਇਹ ਕੀ ਬਣਿਆ? ਇਹ ਤੇ ਮੈਂ ਆਖਿਆ ਸੀ ਇਹ ਇਕੱਲੀ ਰਹੂਗੀ ਤੇ ਅਸੀਂ ਦੋਵੇਂ ਜਣੀਆਂ ਰਵਾਂਗੇ, ਤੇ ਦੋ ਤੇ ਹੋ ਗਈਆਂ ਇਹ, ਤੇ ਇਕੱਲੀ ਤੇ ਨਾ ਕਰਤਾ ਮੈਨੂੰ। ਕੀ ਬਣ ਗਿਆ? ਵੇਖਦੀ ਆ ਜਾ ਕੇ ਕੀ ਕਰਦੀਆਂ ਨੇ।
ਮੇਰੇ ਸੁਭਾਅ ਬਾਰੇ ਤੂੰ ਪੁੱਛੀ ਜਾਨੀ, ਮੰਮੀ ਦਾ ਸੁਭਾਅ ਕਿੱਦਾਂ ਲੱਗਾ?
ਇਹ ਕੀ ਕਰਦੀਆਂ ਇੱਥੇ ਬੈਠੀਆਂ?
ਕੁਛ ਨਹੀਂ ਮੰਮੀ।
ਕੰਮ ਕੁਮ ਕਰ ਲਿਆ ਸਾਰਾ?
ਹਾਂ ਮੰਮੀ, ਮੈਂ ਕੰਮ ਕਰ ਲਿਆ।
ਸਾਰਾ ਕੰਮ ਲਿਆ ਦੀਦੀ ਨੇ, ਮੈਂ ਕੁਛ ਕੀਤਾ ਹੀ ਨਹੀਂ ਆ।
ਕੱਲੀ ਨੇ ਤੁਸੀਂ ਕੀਤਾ, ਨਾਲ ਤੈਨੂੰ ਲਾਇਆ ਹੋਣਾ।
ਨਹੀਂ ਨਹੀਂ, ਮੈਂ ਕੁਛ ਨਹੀਂ ਕੀਤਾ, ਕੱਲੀ ਕੀਤਾ ਦੀਦੀ ਨੇ ਕੰਮ।
ਨਹੀਂ ਮੰਮੀ, ਮੈਂ ਮੈਂ ਆਪੇ ਕੀਤਾ, ਕੱਲੀ ਨੇ ਕੀਤਾ ਵਾ। ਇਹਨੂੰ ਮੰਮੀ ਕੱਲ ਤੇ ਅਜੇ ਵਿਆਹੀ ਆਈ ਆ, ਇਹਨੂੰ ਮੈਂ ਕਿਉਂ ਲਾਉਂਗੀ ਕੰਮ ਤੇ?
ਝੂਠ ਨਾ ਬੋਲੀ, ਤੂੰ ਲਾਇਆ ਹੋਇਆ ਕੰਮ ਤੇ ਤਾਂ ਹੀ ਫਟਾਫਟ ਨੰਬਰ।
ਨਾਲੇ ਕਿੰਨਾ ਕੁ ਕੰਮ ਹੁੰਦਾ, ਅੱਗੇ ਵੀ ਤੇ ਮੈਂ ਹੀ ਕਰਦੀ ਆ।
ਤੂੰ ਕਰਦੀ, ਮੈਨੂੰ ਤੇਰਾ ਸਭ ਪਤਾ ਆ। ਤੂੰ ਥੋੜੀ ਜਿਹੀ ਕੰਮ ਚੋਰ ਆ, ਤੂੰ ਲਾਇਆ ਹੋਊਗਾ ਇਹਨੂੰ ਨਾਲ ਜ਼ਰੂਰ।
ਮੈਂ ਨਹੀਂ ਲਾਇਆ ਹੈਗਾ ਮੰਮੀ, ਮੈਂ ਆਪੇ ਹੀ ਕੰਮ ਕੀਤਾ ਵਾ।
ਚੱਲ ਤੂੰ ਇੱਧਰ ਆ ਪੁੱਤ, ਤੂੰ ਨਹੀਂ ਕੰਮ ਕੋਈ ਵੀ ਕਰਨਾ, ਠੀਕ ਹੈ? ਹਾਂ, ਤੂੰ ਮੇਰੇ ਕੋਲ ਇੱਥੇ ਬਹਿ ਜਾ, ਕੰਮ ਆਪੇ ਕਰੂ, ਕਿਤੇ ਨਹੀਂ ਇਹ ਕੱਸਦੀ।
ਲੈ ਦੱਸ, ਨਾਲੇ ਚੋਰ ਤੇ ਨਾਲੇ ਚਤਰ, ਸਾਰਾ ਕੰਮ ਮੈਂ ਕਰਦੀ ਆ ਤੇ ਉਹਨੂੰ ਆਖੀ ਜਾਂਦੇ ਆ। ਬੰਦੇ ਨੂੰ ਤੇ ਬੰਦਾ ਸਮਝਦੀ ਨੀ ਨਾ ਮਾਤਾ, ਪਤਾ ਨੀ ਕੀ ਗੱਲ ਆ।
ਆ ਜਾ ਪੁੱਤ ਆ ਜਾ, ਮੈਂ ਤੈਨੂੰ ਨਾ ਇੱਕ ਇਹਦੀ ਗੱਲ ਦੱਸਾਂ, ਇੱਥੇ ਬਹਿ ਮੇਰੇ ਕੋਲ।
ਹਾਂਜੀ ਮੰਮੀ, ਦੱਸੋ।
ਤੂੰ ਨਾ ਇਹਦੀਆਂ ਗੱਲਾਂ 'ਚ ਨਾ ਆਇਆ ਕਰ, ਇਹ ਬਹੁਤ ਹੈਗੀ ਖਰਾਬ, ਇਹ ਨਿਰਾ ਜ਼ਹਿਰ ਆ ਜ਼ਹਿਰ, ਤੈਨੂੰ ਮਿੱਠੀ ਪਿਆਰੀ ਹੋ ਕੇ ਤੇ ਗੱਲਾਂ ਕਰਦੀ ਆ।
ਨਹੀਂ ਮੰਮੀ, ਤੁਹਾਨੂੰ ਭੁਲੇਖਾ ਲੱਗਿਆ ਹੋਣਾ, ਦੀਦੀ ਦਾ ਸੁਭਾਅ ਬਹੁਤ ਚੰਗਾ ਮੰਮੀ।
ਇਹੀ ਤੇ ਗੱਲ ਆ ਪੁੱਤ, ਤੈਨੂੰ ਨਹੀਂ ਸਮਝ, ਤੈਨੂੰ ਮੈਂ ਤਾਂ ਹੀ ਸਮਝਾਉਣੀ ਆ। ਇਹ ਬੜੀ ਜ਼ਹਿਰ ਦੀ ਭਰੀ ਆ, ਇਹ ਕਰਨ ਦਾ ਰਿਸ਼ਤਾ ਥੋੜੀ ਹੋਣ ਦਿੰਦੀ ਸੀ, ਨਾ ਇਹ ਕਰਨ ਹੀ ਦਿੰਦੀ ਸੀ, ਨਾ ਕਿਤੇ ਆਪ ਹੀ ਕਰਦੀ ਸੀ। ਇਹਨੂੰ ਇਹ ਹੀ ਵੀ ਕਰਨ ਏਦਾਂ ਹੀ ਰਵੇ, ਇਹਦਾ ਹਿੱਸਾ ਜਿਹੜਾ ਸਾਰਾ ਸਾਡੇ ਕੋਲ ਹੀ ਰਵੇ, ਸਮਝੀ? ਇਹਦੇ ਮਗਰ ਨਾ ਕਿਤੇ ਲੱਗ ਜੀ। ਇਹ ਉੱਤੋਂ ਮੂੰਹ ਦੀ ਮਿੱਠੀ ਆ, ਢਿੱਡੋਂ ਬਹੁਤ ਖੋਟੀ ਆ। ਤੂੰ ਮਗਰ ਨਾ ਲੱਗੀ ਇਹਦੇ, ਤੈਨੂੰ ਮੈਂ ਤਾਂ ਹੀ ਸਮਝਾਉਣੀ ਆ ਪੁੱਤ। ਤੈਨੂੰ ਇਹ ਆ ਵੀ ਮੰਮੀ ਪਤਾ ਨਹੀਂ ਮੈਨੂੰ ਕਿਉਂ ਆਂਦੀ ਆ, ਮੈਂ ਤੇਰੇ ਭਲੇ ਵਾਸਤੇ ਹੀ ਕਹਿੰਨੀ ਆ। ਤੇ ਕਰਨ ਨੂੰ ਵੀ ਥੋੜਾ ਸਮਝਾਇਆ ਕਰ, ਜਿਹੜਾ ਭਾਬੀ ਭਾਬੀ ਮਗਰ ਮਗਰ ਕਰਦਾ ਰਹਿੰਦਾ, ਉਹ ਮੇਰੀ ਤੇ ਗੱਲ ਨਹੀਂ ਮੰਨਦਾ ਮਾੜੀ ਵੀ। ਉਹ ਬਸ ਆਂਦਾ ਜੋ ਕੁਛ ਆ ਭਾਬੀ ਆ, ਭਾਬੀ ਮੂੰਹ ਦੀ ਮਿੱਠੀ ਰਹਿੰਦੀ ਆ, ਢਿੱਡੋਂ ਰਹਿੰਦੀ ਆ ਜ਼ਹਿਰ ਘੋਲਦੀ।
ਕੋਈ ਨਹੀਂ ਮੰਮੀ, ਮੈਂ ਕੋਈ ਨਹੀਂ ਕੁਝ ਕਰੂੰਗੀ ਫਿਰ ਇਹਨਾਂ ਨੂੰ ਪੁੱਛ ਬੋਲੂੰਗੀ, ਫਿਰ ਨਹੀਂ ਕਰਨਗੇ ਵੀ ਜ਼ਿਆਦਾ ਭਾਬੀ ਭਾਬੀ। ਕੋਈ ਨਹੀਂ, ਏਦਾਂ ਦੀ ਆ ਭਾਬੀ ਪਰ।
ਇਦਾਂ ਦੀ ਆ, ਉਹਨੂੰ ਇਹੀ ਆ ਵੀ ਕਰਨ ਬਸ ਇਦਾਂ ਹੀ ਰਵੇ ਤੇ ਸਾਡੀਆਂ ਬੁੱਤੀਆਂ ਦਿੱਤੀਆਂ ਕਰਦਾ ਰਵੇ ਤੇ ਇਹਦਾ ਨਾ ਵਿਆਹ ਹੋਵੇ, ਨਾ ਘਰ ਚੋਂ ਨਾ ਕੋਈ ਜਾਇਦਾਦ ਚੋਂ ਕਿਤੇ ਇਹਨੂੰ ਮਿਲੇ ਨਾ ਕੁਛ, ਸਾਡੇ ਜੋਗਾ ਹੀ ਸਾਰਾ ਕੁਛ ਰਹਿ ਜੇ।
ਪਰ ਵੇਖਣ 'ਚ ਤੇ ਨਹੀਂ ਲੱਗਦੀ ਭਾਬੀ ਇੰਦੀ ਆ, ਵੇਖਣ ਨੂੰ ਤਾਂ ਲੱਗਦੀ ਭਾਬੀ ਬਹੁਤ ਚੰਗੀ ਆ ਸਾਰਾ ਕੁਛ, ਤੇ ਭਾਬੀ ਮੇਰੇ ਨਾਲ ਵੀ ਕੰਮ ਕਰਾਉਂਦੀ ਵਧੀਆ ਨਾਲ ਰਹਿੰਦੀ ਆ।
ਇਹ ਇਹੋ ਹੀ ਮੂੰਹ ਦੀ ਮਿੱਠੀ ਢਿੱਡੋਂ ਜ਼ਹਿਰ ਆ ਪੂਰਾ। ਤੇ ਬਾਕੀ ਪੁੱਤ ਮੈਂ ਤੇ ਤੈਨੂੰ ਦਿੱਤਾ ਹੀ ਸਮਝਾ, ਇਹ ਹੁਣ ਤੂੰ ਸੋਚਣਾ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ। ਇਹ ਵੀ ਨਾ ਸੋਚੀ ਵੀ ਮੰਮੀ ਗਲਤ ਕਹਿੰਦੀ ਆ, ਇਹ ਆਪਣੇ ਦਿਮਾਗ ਨਾਲ ਬਹਿ ਕੇ ਆਪੇ ਸੋਚੀ ਵੀ ਕੀ ਗੱਲਬਾਤ ਕਹਿ ਗਈ ਆ ਮੈਨੂੰ ਮੰਮੀ, ਤੇ ਇਹ ਗੱਲ ਤੇ ਗੌਰ ਰੱਖੀ ਜ਼ਰੂਰ।
ਇਹ ਕੀ ਕਹਿ ਗਈ ਮੰਮੀ? ਸੱਚੀ ਗੱਲ ਕਹਿਣ ਡਈ ਮੰਮੀ?
ਲੱਗਦਾ ਗੱਲ ਆ ਜਾਊਗੀ ਲੋਟ, ਲੱਗਦਾ ਤੀਰ ਲੱਗ ਗਿਆ ਨਿਸ਼ਾਨੇ ਤੇ, ਸਮਝ ਜੂਗੀ, ਹੋ ਗਈ ਥੋੜੀ ਢਿੱਲੀ।
ਆ ਦੋ ਸੂਟ ਹੈਗੇ ਆ, ਦੋਵੇਂ ਸੂਟ ਸਵਾ ਲੈਂਦੀ ਆ ਗਰਮੀਆਂ ਵਾਲੇ। ਇਹ ਸਾਰੇ ਭਾਰੀ ਭਾਰੀ ਸੂਟ ਨਾਲੇ ਗਰਮੀ 'ਚ ਪਾਏ ਵੀ ਨਹੀਂ ਜਾਂਦੇ ਆ, ਪਰ ਮੈਨੂੰ ਪਤਾ ਨਹੀਂ ਤੇ ਸੀਂਦਾ ਕੌਣ ਆ। ਦੀਦੀ ਨੂੰ ਪੁੱਛਦੀ ਆ। ਦੀਦੀ, ਦੀਦੀ ਇੱਧਰ ਆਇਓ ਇੱਕ ਮਿੰਟ, ਮੇਰੀ ਗੱਲ ਸੁਣਿਓ ਮਾੜੀ ਜੀ।
ਹਾਂ ਮਨਪ੍ਰੀਤ। ਆ ਗਈ। ਕੀ ਗੱਲ ਆ?
ਇਹਨਾਂ ਨੂੰ ਪਤਾ ਹੋਊਗਾ।
ਕੀ
ਦੀਦੀ ਮੈਂ ਨਾ ਸੂਟ ਸਵਾਣੇ ਸੀ ਗਰਮੀਆਂ ਵਾਲੇ, ਤੇ ਮੈਨੂੰ ਪਤਾ ਨਹੀਂ ਇੱਥੇ ਕੌਣ ਵਧੀਆ ਸੀਂਦਾ ਵਾ, ਤੁਹਾਨੂੰ ਪਤਾ ਹੋਊਗਾ।
ਤੇ ਹੁਣ ਸੋਹਣੇ ਆ, ਹੁਣ ਦੇ ਕੇ ਹੋਣੇ ਆ?
ਦੇ ਆਂਦੇ ਆ ਹਲੇ ਫਿਰ, ਹਲੇ ਵਿਹਲੇ ਆ ਨਾਲੇ।
ਚੱਲ ਫਿਰ ਇੱਥੇ ਹੈਗੀ ਆ ਨੇੜੇ ਬੁਟੀਕ ਵਾਲੀ ਹੈਗੀ, ਫਿਰ ਮੈਂ ਤਾਂ ਉੱਤੋਂ ਸੋਣੀ ਆ।
ਤੇ ਫਿਰ ਮੇਰੇ ਵੀ ਸਵਾ ਦੋ ਫਿਰ ਉਹਦੇ ਕੋ।
ਚਲ ਆ ਜਾ ਫਿਰ, ਹੁਣੇ ਚੱਲੀਏ ਕਿ ਰੁਕ ਜਾਂਦੇ ਆ?
ਹੋਰ ਦੇ ਆਂਦੇ ਹਲੇ।
ਆ ਜਾ ਫਿਰ ਚੱਲਦੇ ਆ।
ਚਲੋ ਦੇ ਹੀ ਆਂਦੇ ਆ, ਵਿਹਲੇ ਨਾਲੇ ਹਲੇ ਕੀ ਕਰਨਾ, ਕੰਮ ਤੇ ਨਹੀਂ ਹੈਗਾ।
ਆ ਜਾ।
ਨੀ ਗੁਰਜੋਤ, ਨੀ ਗੁਰਜੋਤ, ਕਿੱਥੇ ਗਈਆਂ ਨੇ? ਮਨਪ੍ਰੀਤ, ਇਹ ਗੁਰਜੋਤ, ਕੋਈ ਵੀ ਨਹੀਂ ਹੈਗੀ, ਕਿੱਥੇ ਗਈਆਂ ਇਹ ਦੱਸੇ ਪੁੱਛੇ ਤੋਂ ਬਿਨਾਂ ਹੀ? ਹੈਂ, ਇਹਨਾਂ ਨੂੰ ਆ ਲੈਂਦੇ ਅੱਜ, ਮੈਂ ਵੀ ਇੱਥੇ ਹੀ ਬਹਿਨੀ ਆ। ਹੈਂ, ਇਹ ਕਿੱਥੇ ਬਿਨਾਂ ਪੁੱਛੇ ਤੋਂ ਲੈ ਗਈ ਆ? ਇਹ ਆਪ ਉਧਰੀ ਤੇ ਆਪ ਹੀ ਨਾਲ ਉਹਨੂੰ ਵੀ ਕਰ ਲੂਗੀ ਉਹੋ ਜੀ। ਇਹਨਾਂ ਨੂੰ ਹੁਣ ਨਾ ਦੋਵਾਂ ਨੂੰ ਮੈਂ ਇਹ ਉਹਨੂੰ ਨਿੱਕੀ ਨੂੰ ਵੀ ਸਵਾਰਦੀ ਥੋੜੀ ਜਿਹੀ, ਉਹ ਵੀ ਨਹੀਂ ਮੰਨਦੀ ਪਿਆਰ ਦੇ ਨਾਲ, ਉਹਨੂੰ ਵੀ ਦੱਸਣੀ ਆ ਪਤਾ, ਇਹਨੂੰ ਤੇ ਆਪ ਉਧਰੀ ਨੂੰ ਮੈਂ ਦੱਸਦੀ ਆ ਪਤਾ। ਤੂੰ ਕਿੱਧਰ ਲੈ ਕੇ ਨਿਕਲ ਗਈ ਆ?
ਵਧੀਆ ਹੋਇਆ ਟਾਈਮ ਨਾਲ ਦੇ ਆਈ ਆ, ਨਾਲੇ ਕੰਮ ਨਿਬੜ ਗਿਆ ਵਾ।
ਲੈ ਆਏ ਆਉਂਦਾ ਹੀ ਹੰਸਾਂ ਦਾ ਜੋੜਾ, ਵੇਖ ਕਿੱਡੀਆਂ ਵਾਰਾਂ ਹੋਈਆਂ, ਕਿੱਦਾਂ ਤੁਸੀਂ ਸਿਰ ਨੰਗੇ ਕੀਤੇ, ਤੁਹਾਨੂੰ ਕੋਈ ਸ਼ਰਮ ਤੈਨੂੰ ਤੇ ਹੈ ਨਹੀਂ, ਉਹਨੂੰ ਵੀ ਨਾਲ ਕੀਤਾ ਹੀ।
ਉਹੀ ਤੇ ਕਿਹਾ ਨਾ।
ਕੋਈ ਹੈਗੀ ਅਕਲ ਤੈਨੂੰ? ਕਿੱਥੋਂ ਆਈਆਂ ਜੇ?
ਮੰਮੀ ਕੀ ਹੋ ਗਿਆ? ਉਹ ਇਹ ਕਹਿੰਦੀ ਕਿ ਮੈਂ ਸੂਟ,
ਹੈਂ, ਹੈ ਨੀ ਤੈਨੂੰ ਨੀ ਪਤਾ ਵੀ ਮੈਂ ਕੱਲ ਆਈ ਤੇ ਤੂੰ ਸਿਰ ਨੰਗਾ ਉਹਦੇ ਨਾਲ ਤੁਰੀ ਫਿਰਦੀ, ਉਹਨੂੰ ਤੇ ਨਹੀਂ ਕੋਈ ਹੈਗੀ ਸ਼ਰਮ, ਉਹ ਤੇ ਮੰਨਦੀ ਨਹੀਂ ਕਿਸੇ ਗੱਲ ਨੂੰ।
ਉਹ ਇਹ ਕਹਿੰਦੀ ਕਿ ਮੈਂ ਸੂਟ ਦੇਣੇ ਆ ਤੇ ਮੈਨੂੰ ਕਹਿਣ ਡਈ ਚੱਲ ਦੀਦੀ ਚੱਲੀਏ, ਤੇ ਮੈਂ ਤਾਂ ਚੱਲ ਗਈ।
ਤੁਸੀਂ ਤਾਂ ਮੈਨੂੰ ਕੋਈ ਨਹੀਂ ਸਮਝਦੇ ਵੀ ਅਸੀਂ ਪੁੱਛ ਕੇ ਜਾਈਏ, ਕੋਈ ਦੱਸ ਕੇ ਜਾਈਏ। ਹੈਂ, ਮੈਂ ਕਿਤੇ ਬਾਹਰ ਹੀ ਬੈਠੀ ਰਹਿਣਾ ਸੀ, ਮੈਂ ਤੇਰੀ ਚਾਚੀ ਵਾਲੀ ਗਈ, ਮੈਂ ਕਿੱਥੇ ਗਈ ਸੀ?
ਉਹ ਇਹਨੇ ਜਿੱਦ ਕੀਤੀ ਆ ਕਿ ਹੁਣੇ ਦੇ
ਮੰਮੀ ਮੈਂ ਹੀ ਕਿਹਾ ਸੀ
ਬਸ ਠੀਕ
ਕੇ ਆਉਣੇ ਆ।
ਕਿ ਸੂਟ ਦੇ ਆਂਦੀ ਆ।
ਆ, ਉਹਨੇ ਜਿੱਦ ਕੀਤੀ, ਤੂੰ ਨਾ ਚਤਰਾਈਆਂ ਥੋੜੀਆਂ ਛੱਡ ਦੇ, ਮੈਂ ਤੈਨੂੰ ਦੱਸੀ ਜਾਨੀ ਆ, ਤੂੰ ਬਹੁਤ ਚਤਰਾਈਆਂ ਕਰਨ ਲੱਗ ਪਈ ਆ।
ਲੈ ਦੱਸ ਮੰਮੀ, ਤੁਸੀਂ ਤੇ ਹਰ ਵਾਰੀ ਮੇਰੇ ਦੁਆਲੇ ਹੋਏ ਰਹਿੰਦੇ ਆ।
ਤੇਰੇ ਦੁਆਲੇ ਵੀ ਤੂੰ ਵੀ, ਮੈਂ ਤੈਨੂੰ ਕਿੰਨਾ ਸਮਝਾਇਆ ਨੀ, ਤੂੰ ਨੀ ਸਮਝਦੀ ਕਿਸੇ ਗੱਲ ਨੂੰ। ਹੈਂ,
ਮੰਮੀ ਮੈਂ ਕਿਹਾ ਚੱਲ ਇੱਥੇ ਲਾਗੇ ਦੇ ਆਂਦੇ ਸੂਟ ਸੀ ਗਰਮੀਆਂ ਵਾਲੇ।
ਅੰਦਰ ਚੱਲ।
ਤੂੰ ਇੱਧਰ ਆ, ਮੇਰੀ ਗੱਲ ਸੁਣ।
ਦੱਸੋ।
ਨਹੀਂ, ਤੂੰ ਕੋਈ ਨਹੀਂ ਸਮਝਦੀ ਵੀ ਮੈਂ ਕੋਈ ਨੂੰ ਪੁੱਛ ਦੱਸ ਲਵਾਂ, ਹੈਂ? ਘਰ ਦੇ ਕੰਮ ਛੱਡ ਕੇ ਤੇ ਤੂੰ ਫਿਰਨ ਨਿਕਲ ਗਈ ਆ।
ਮੰਮੀ, ਤੁਸੀਂ ਨਾ ਘਰ ਨਹੀਂ ਸੀ ਹੈਗੇ ਤੇ ਇਹ ਮੈਨੂੰ
ਤੇ ਮੈਂ ਕਿਤੇ ਬਾਹਰ ਹੀ ਥੋੜੀ ਮਰ ਜਾਣਾ ਸੀ, ਘਰੇ ਹੀ ਆਉਣਾ ਸੀ।
ਤੇ ਮੈਨੂੰ ਕਹਿਣ ਡਈ ਕਿ ਦੀਦੀ ਸੂਟ ਦੇ ਕੇ ਆਉਣੇ ਆ, ਤੇ ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਚੱਲ ਜਾਂਦੀ ਆ।
ਹਾਂ, ਤੁਸੀਂ ਕੋਈ ਸਮਝਦੀਆਂ ਨਹੀਂ ਲੋੜ ਵੀ ਚੱਲ ਮੰਮੀ ਨੂੰ ਪੁੱਛ ਲਈਏ, ਤੁਸੀਂ ਆਪ ਉਧਰੀਆਂ ਹੀ ਬਣੀਆਂ ਜੇ। ਹੈਂ, ਇੰਨੀ ਚਤਰਾਈ ਨੂੰ ਕਿਤੇ ਨਹੀਂ ਥਾਂ ਹੁੰਦਾ ਜਿੰਨੀ ਤੂੰ ਚਾਤਰ ਬਣੀ ਆ।
ਮੰਮੀ, ਇਹਦੇ ਵਿੱਚ ਚਾਦਰ ਵਾਲੀ ਕਿਹੜੀ ਗੱਲ ਆ? ਮੈਂ ਵੀ ਤਾਂ ਹੁਣ ਇਸ ਘਰ ਦੀ ਵੱਡੀ ਨੂੰਹ ਆ। ਫਿਰ ਕੀ ਹੋ ਗਿਆ ਜੇ ਉਹਨੇ ਮੈਨੂੰ ਕਹਿ ਦਿੱਤਾ ਤੇ?
ਤੇ ਨੋ ਤੇ ਨੌਆਂ ਹੀ ਜੇ ਤੇ ਤਾਂ ਹੀ ਤੁਹਾਨੂੰ ਮੈਂ ਸਮਝਾਉਣੀ ਆ ਵੀ ਨਹੀਂ ਏਦਾਂ ਫਿਰੀਦਾ, ਨੌਆਂ ਕਰਕੇ ਸਮਝਾਉਣੀ ਆ।
ਤੁਹਾਨੂੰ ਵੀ ਪਤਾ, ਤੁਹਾਡੇ ਆਰਡਰ ਤੋਂ ਬਾਹਰ ਕਦੀ ਅਸੀਂ ਹੋਏ?
ਤੁਸੀਂ ਸਮਝਦੇ ਨਹੀਂ ਕਿਸੇ ਗੱਲ ਨੂੰ। ਜਾ ਜਾ ਕੇ ਕੰਮ ਕਰ, ਜ਼ੁਬਾਨ ਤੂੰ ਲੜਾਉਣੀ ਬਸ, ਹੋਰ ਤੂੰ ਸਮਝਣਾ ਥੋੜੀ ਕਿਸੇ ਗੱਲ ਨੂੰ ਵੀ ਤੈਨੂੰ ਮੇਰੇ ਗੱਲ ਸਮਝਾਉਂਦੇ ਆ।
ਉਹਦੇ ਸਾਹਮਣੇ ਤੁਸੀਂ ਬੇਇੱਜ਼ਤੀ ਕਰ ਦਿੰਦੇ ਹੋ।
ਜ਼ੁਬਾਨ ਲੜਾਈ ਜਾਂਦੀ ਗਾੜੀ ਮੇਰੇ।
ਆ ਗਏ ਤੁਸੀਂ?
ਹਾਂ, ਆ ਗਿਆ ਯਾਰ ਕੰਮ।
ਆ ਲਓ ਪਾਣੀ। ਹੋਰ ਕਿੱਦਾਂ ਰਿਹਾ ਦਿਨ ਅੱਜ ਫਿਰ?
ਵਧੀਆ, ਠੀਕ ਆ।
ਅੱਛਾ, ਠੀਕ ਹੈ। ਮੈਂ ਗੱਲ ਕਰਨੀ ਸੀ ਤੁਹਾਡੇ ਨਾਲ। ਪਾਣੀ ਪੀ ਲਓ ਪਹਿਲਾਂ।
ਹਾਂ। ਬੋਲ।
ਮੈਂ ਗੱਲ ਕਰਨੀ ਮੰਮੀ ਬਾਰੇ।
ਕੀ ਗੱਲ ਕਰਨੀ, ਕਰ।
ਮੰਮੀ ਨੂੰ ਤੁਸੀਂ ਸਮਝਾਓ, ਮੰਮੀ ਮੈਨੂੰ ਬਹੁਤ ਬੋਲਦੇ ਆ।
ਕੀ ਬੋਲਦੇ ਮੰਮੀ? ਤੂੰ ਸਾਰਾ ਕੰਮ ਤਾਂ ਘਰ ਦਾ ਤੂੰ ਕਰਦੀ, ਮੰਮੀ ਤੈਨੂੰ ਕੀ ਬੋਲਦੇ ਆ?
ਮੰਮੀ ਹੁਣ ਵੇਖੋ, ਅੱਜ ਨਿੱਕੀ ਜਿਹੀ ਗੱਲ ਸੀ ਕਿ ਮਨਪ੍ਰੀਤ ਮੈਨੂੰ ਕਹਿੰਦੀ ਆ ਕਿ ਦੀਦੀ ਸੂਟ ਸਵਾਉਣੇ ਆ ਤੇ ਮੈਨੂੰ ਪਤਾ ਨਹੀਂ ਹੈ ਕਿੱਥੋਂ ਸਵਾਉਣੇ ਆ, ਤੇ ਮੈਂ ਕਿਹਾ ਚੱਲ ਉਹ ਬੁਟੀਕ ਵਾਲੀ ਹੈਗੀ, ਮੈਂ ਤੈਨੂੰ ਨਾਲ ਲੈ ਜਾਂਦੀ ਆ ਹਨਾ। ਤੇ ਮੈਂ ਨਾਲ ਲੈ ਗਈ ਆ ਤੇ ਮੰਮੀ ਆਏ ਆ ਤੇ ਇੰਨੀ ਮੇਰੀ ਬੇਇੱਜ਼ਤੀ ਕੀਤੀ ਉਹਦੇ ਸਾਹਮਣੇ। ਤੇ ਉਹਦੇ ਸਾਹਮਣੇ ਨਾ ਨਾ ਕਰਿਆ ਕਰਨ ਬੇਇੱਜ਼ਤੀ, ਫਿਰ ਮੈਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਆ।
ਹੂੰ।
ਉਹ ਵੀ ਕੀ ਸੋਚੂਗੀ ਕਿ ਹਨਾ ਵੱਡੀ ਨੂੰਹ ਹੈਗੀ ਆ ਤੇ ਮੰਮੀ ਐਵੇਂ ਬੇਇੱਜ਼ਤੀ ਕਰਦੇ ਨੇ।
ਉਹ ਤੈਨੂੰ ਐਵੇਂ ਲੱਗਾ ਹੋਣਾ ਵਾ, ਭੁਲੇਖਾ ਪਿਆ ਹੋਣਾ। ਮੰਮੀ ਨੇ ਤੈਨੂੰ ਇਦਾਂ ਕਿਉਂ ਕਹਿਣਾ? ਉਦਾਂ ਹੀ ਤੈਨੂੰ ਭੁਲੇਖਾ ਜਿਹਾ ਪਿਆ ਹੋਣਾ।
ਚਲੋ ਇੱਕ ਵਾਰੀ ਤੇ ਤੁਸੀਂ ਗੱਲ ਕਰੋ ਨਾ ਮੰਮੀ ਨਾਲ, ਸਮਝਾਓ ਤੇ ਸਹੀ ਤੁਸੀਂ ਮੰਮੀ ਨੂੰ ਕਿ ਏਦਾਂ ਨਾ ਨਾ ਬੋਲਿਆ ਕਰਨ ਉਹਦੇ ਸਾਹਮਣੇ, ਐਵੇਂ ਬੋਲਦੇ ਰਹਿੰਦੇ ਸਾਰਾ ਦਿਨ, ਕੰਮ ਵੀ ਨਾਲੇ ਕਰੀਦਾ, ਝਿੜਕਾਂ ਮਾਰਦੇ ਰਹਿੰਦੇ ਐਵੇਂ।
ਚੱਲ ਕੋਈ ਨਹੀਂ, ਕਰ ਲੈਣਾ ਮੰਮੀ ਨਾਲ ਗੱਲ। ਕੋਈ ਨਹੀਂ, ਕੋਈ ਨਹੀਂ, ਕਰ ਲੈਣਾ ਮੰਮੀ ਨਾਲ ਗੱਲ ਮੈਂ।
ਹਾਂ, ਕੋਈ ਨਾ, ਤੁਸੀਂ ਪੁੱਛੋ ਮੰਮੀ ਨੂੰ।
ਪੁੱਛਦਾ ਮੰਮੀ ਨੂੰ ਮੈਂ ਜਾ ਕੇ। ਠੀਕ। ਹਾਂਜੀ, ਸੁੱਤੇ ਜੇ ਮੰਮੀ?
ਹਾਂ ਪੁੱਤ, ਆ ਗਿਆ?
ਆ ਗਿਆ ਮੰਮੀ।
ਵਧੀਆ ਹੋ ਗਿਆ। ਹੋਰ ਪੀਤਾ ਪਾਣੀ ਪੂਣੀ?
ਹਾਂ, ਪੀਤਾ। ਹੋਰ ਤੁਸੀਂ ਸੁਣਾਓ, ਹਾਲ ਚਾਲ ਕਿੱਦਾਂ?
ਬਸ ਠੀਕ ਆ।
ਅੱਛਾ, ਸਿਹਤ ਠੀਕ ਨਹੀਂ ਹੈ ਕਿ ਉਦਾਂ ਹੀ?
ਆ ਸਿਹਤ ਏਦਾਂ ਹੀ, ਸਿਰ ਪੀੜ ਬਹੁਤ ਹੋਣ ਡਿਆ ਸੀ ਤੇ ਮੈਂ ਕਿਹਾ ਚੱਲ ਘੜੀ ਕੁ ਲੰਮੇ ਪੈ ਜਾਂਦੀ ਆ, ਤਾਂ ਕਰਕੇ ਪਈ ਸੀ ਮੈਂ।
ਹੂੰ। ਹਾਂ। ਉਹ ਮਨਜੀਤ ਕੀ ਕਹਿ ਰਹੀ ਸੀ?
ਕੀ ਕਹਿੰਦੀ ਆ?
ਉਹ ਕਹਿੰਦੇ ਮੰਮੀ ਬੋਲਦੀ ਬਹੁਤ ਆ, ਕਿਉਂ ਬੋਲਦੇ ਆ ਮੰਮੀ ਜੀ ਤੁਸੀਂ?
ਮੈਂ ਮਨਜੀਤ ਨੂੰ ਕੀ ਬੋਲਣਾ, ਤੂੰ ਦੱਸ ਮੈਨੂੰ।
ਹਾਂ।
ਮੈਂ ਐਵੇਂ ਕਮਲੀ ਥੋੜੀ, ਮੇਰੀ ਧੀ ਆ ਉਹ ਵੀ, ਉਹ ਵੀ ਧੀ ਆ, ਮੈਂ ਕਿਉਂ ਬੋਲੂੰਗੀ?
ਹਾਂ ਹਾਂ।
ਕੰਮ ਕਾਰ ਕਰਨ, ਮੈਂ ਇਹਨਾਂ ਨੂੰ ਇਹੀ ਆਨੀ ਆ।
ਕੁਝ ਹੋਇਆ ਸੀਗਾ ਬਾਜ਼ਾਰ ਗਏ ਸੂਟਾਂ ਵਾਲੀ ਦੁਕਾਨ ਦਕੂਨ ਤੇ, ਕੁਝ ਕਿਹਾ ਸੀ ਤੁਸੀਂ ਉਹਨੂੰ?
ਪੁੱਤ ਮੈਂ ਤੇਰੀ ਚਾਚੀ ਵੱਲ ਗਈ ਸੀ ਹੈਨਾ, ਤੇ ਮੈਂ ਕਿਹੜਾ ਉੱਥੇ ਹੀ ਬਹਿ ਰਹਿਣਾ ਸੀ।
ਅੱਛਾ। ਹੂੰ। ਹਾਂ।
ਇਹ ਮੈਂ ਘਰ ਹੈ ਨਹੀਂ ਆ, ਬੂਹੇ ਖੁੱਲੇ ਛੱਡ ਕੇ ਇਦਾਂ ਹੀ ਚਾਰ ਛਪੱਟ ਖੁੱਲੇ, ਤੇ ਇਹ ਦੋਵੇਂ ਜਣੀਆਂ ਬੁਟੀਕ ਤੇ ਗਈਆਂ ਨੇ।
ਹੂੰ। ਹੂੰ।
ਕਮ ਸੇ ਕਮ ਇਹ 'ਚ ਜੇ ਮੇਰੀ ਗਲਤੀ ਤੇ ਤੂੰ ਮੈਨੂੰ ਦੱਸ ਹੈਨਾ ਵੀ ਮੇਰੇ ਆਉਣ ਤੋਂ ਪਹਿਲਾਂ ਹੀ ਚਲ ਗਿਆ, ਨਾ ਬਾਹਰ ਗੇਟ ਇਹਨਾਂ ਬੰਦ ਕੀਤਾ, ਨਾ ਦਰਵਾਜ਼ੇ ਬੰਦ ਕੀਤੇ।
ਨਹੀਂ, ਉਹ ਤਾਂ ਠੀਕ ਆ, ਤੁਹਾਡੀ ਗੱਲ ਸਹੀ ਆ। ਹੂੰ।
ਕੋਈ ਆਵੇ ਕੋਈ, ਤੈਨੂੰ ਪਤਾ ਅੱਜ ਕੱਲ੍ਹ ਮਾਹੌਲ ਕਿਹੋ ਜਿਹਾ, ਲੁੱਟ ਲੱਟ ਕੇ ਗਾਂਹ ਜਾਵੇ, ਕਿਹਨੂੰ ਆਖਣਾ ਵਾ?
ਆਹ ਸਹੀ ਗੱਲ ਆ। ਇਹ ਤਾਂ ਗਲਤੀ ਆ ਫਿਰ।
ਇਹਨਾਂ ਨੂੰ ਮੈਂ ਇਹੀ ਆਖਿਆ। ਫਿਰ ਵੇਖ ਤੂੰ ਵੀ ਉਹਨੂੰ ਪੁੱਛ ਲਈ ਬੇਸ਼ੱਕ, ਦੋਵੇਂ ਉਹ ਨਵੀਂ ਸਮੀ ਅਜੇ ਕੱਲ ਵਿਆਹੀ ਆ, ਸਿਰ ਚੋਂ ਚੁੰਨੀਆਂ ਲਾਈਆਂ, ਗਲ ਚ ਪਾਈਆਂ ਤੇ ਹੇਣ ਹੇਣ ਕਰ ਦਿੰਦੀਆਂ।
ਹੂੰ ਹੂੰ
ਤੈਨੂੰ ਪਤਾ ਸਾਡਾ ਮਹੱਲਾ ਇੱਕ ਦੂਜਾ ਫਿਰ ਗੱਲਾਂ ਕਰਦੇ ਆ ਵੀ ਕੱਲ ਅਜੇ ਵਿਆਹੀ ਆਈ ਇਹਨਾਂ ਦੀ ਨੂੰਹ ਤੇ ਵੇਖ ਕਿੱਦਾਂ।
ਆਹ ਗੱਲਾਂ ਕਰਦੇ। ਹੂੰ
ਇਹਨੂੰ ਇਹ ਨਹੀਂ ਆਉਂਦੀ ਸੰਗ। ਮੈਂ ਇਹਨੂੰ ਇਹੀ ਸਮਝਾਇਆ ਵੀ ਤੂੰ ਆਪ ਉਧਰੀ ਨਾ ਹੋਇਆ ਕਰ, ਨਾਲ ਤੂੰ ਉਹਨੂੰ ਵੀ ਵੇਖ ਕਿੱਦਾਂ ਬਾਜ਼ਾਰ 'ਚ ਤੁਰੀ ਫਿਰਦੀ ਲੈ ਕੇ ਤੇ ਕਿੱਦਾਂ ਹੇਣ ਹੇਣ ਕਰਦੀ ਆ।
ਹੂੰ
ਘਰ ਬਹੋ, ਹਾਂ, ਹੱਸੋ ਖੇਡੋ, ਜੋ ਮਰਜ਼ੀ ਕਰੋ।
ਚਲੋ ਉਹ ਗੱਲ ਠੀਕ ਆ, ਮਾੜਾ ਜਿਹਾ ਪਿਆਰ ਨਾਲ ਕਹਿ ਦਿਆ ਕਰੋ, ਇਹੀ ਗੱਲ।
ਹਾਂ, ਪਿਆਰ ਨਾਲ ਮੈਂ ਉਹਨੂੰ ਇਹੀ ਕਿਹਾ ਵੀ ਮੈਂ ਕਿਹੜਾ ਉੱਥੇ ਹੀ ਬਹਿ ਰਹਿਣਾ ਸੀ, ਮੈਂ ਆਉਂਦੀ ਤੇ ਤੂੰ ਗੱਲ ਕਰ ਆ ਚੱਲ ਜਾਂਦੀਆਂ, ਮੈਂ ਕਿਹੜਾ ਰੋਕਣ ਲੱਗੀ ਸੀ ਇਹਨਾਂ ਨੂੰ।
ਹੂੰ
ਮੈਨੂੰ ਘਰ ਡੀਕ ਲੈਂਦੀਆਂ ਤੇ ਚੱਲ ਜਾਂਦੀਆਂ। ਵੀ ਮੈਨੂੰ ਕਹਿੰਦੇ ਮੰਮੀ ਅਸੀਂ ਸੂਟ ਸੀਨੇ ਦੇਣ ਜਾਣਾ ਤੇ ਜਾ ਆਉਂਦੀਆਂ, ਤੇ ਘਰ ਤੇ ਨਹੀਂ ਨਾ ਸੁਈਆਂ ਛੱਡਣਾ ਚਾਹੀਦਾ।
ਹਾਂ
ਇਹ ਆਪ ਚੁਸਤੀਆਂ ਬਹੁਤ ਕਰਦੀ ਆ, ਤੈਨੂੰ ਕੀ ਪਤਾ ਨਾ ਤੇ ਕੰਮ ਕਾਰ ਕਰਕੇ ਰਾਜੀ, ਤੇਰੇ ਹੁੰਦਿਆਂ ਭੱਜੀ ਫਿਰਦੀ ਮਗਰੋਂ, ਕੋਈ ਨਾ ਕੰਮ, ਇੱਥੇ ਬਹਿ ਜਾ, ਕਦੀ ਉਹਨੂੰ ਲੈ ਕੇ ਉੱਧਰ ਕਮਰੇ 'ਚ ਬਹਿ ਜਾ, ਕਦੀ ਇੱਥੇ ਬਹਿ ਜਾ।
ਚਲੋ ਮੇਰੇ ਨਾ ਮਾੜਾ ਜਿਹਾ ਧਿਆਨ ਰੱਖਿਓ ਬੋਲਣ ਦਾ, ਮੈਨੂੰ ਫੋਨ ਆ ਰਿਹਾ।
ਹੂੰ
ਠੀਕ ਆ, ਮਾੜਾ ਮੋਟਾ ਦੇਖਿਆ ਕਰੋ ਕੋਈ ਨੀ।
ਠੀਕ ਹੈ। ਹੁਣ ਇਹਦੇ ਮਿੰਟ 'ਚ ਤੈਨੂੰ ਚੁਗਲੀ ਲਾਤੀ ਆ, ਇਹੀ ਕੰਮ ਆ ਇਹਦਾ ਬਸ ਵੀ ਮੈਨੂੰ ਚੁਗਲੀ ਲਾ ਕੇ ਕੀ ਕਰੇਂਗੀ, ਉਹਨੇ ਮੈਨੂੰ ਕੀ ਆਖਣਾ ਵਾ। ਐ ਲਾ ਗਈ ਚਦਰੋਂ ਪੋਚਾ ਹੈ, ਇਹਦੀਆਂ ਚੁਸਤੀਆਂ ਮੈਂ ਕੱਢਦੀ ਆ ਜਰਾ, ਇਹਨੂੰ ਮੈਂ ਦੱਸਦੀ ਆ ਪਤਾ ਕਿੱਦਾਂ ਲਾਉਣਾ ਪੋਚਾ। ਮੈਂ ਤੇਰੇ ਪੋਚੇ ਦਾ ਨਜ਼ਾਰਾ ਤੈਨੂੰ ਦਿੰਨੀ ਆ ਮੈਂ, ਦੇਖ ਹੁਣ ਆਊਗਾ ਮਜ਼ਾ, ਦੇਖ ਸਹੀ ਤੂੰ। ਇਹਦੀਆਂ ਚਤਰੀਆਂ ਵੇਖ ਮਿੰਟ 'ਚ ਹੁੰਦੀਆਂ ਠੀਕ। ਮਨਪ੍ਰੀਤ, ਏ ਮਨਪ੍ਰੀਤ, ਭੱਜ ਗਿਆ, ਤੈਨੂੰ ਗੱਲ ਦੱਸਾਂ, ਫਟਾਫਟ ਆ, ਤੈਨੂੰ ਗੱਲ ਦੱਸਾਂ।
ਹਾਂਜੀ ਮੰਮੀ। ਹਾਂਜੀ ਮੰਮੀ। ਹਾਂਜੀ।
ਆਏ ਹਾਏ ਮੈਂ ਮਰ ਗਈ, ਕੀ ਹੋ ਗਿਆ?
ਹਾਏ ਮੰਮੀ ਪੈਰ, ਹਾਏ ਮਰ ਗਈ ਮੰਮੀ, ਪੈਰ ਮੰਮੀ, ਪੈਰ,
ਉਹ ਮੇਰੀ ਕਰਨ ਕਰਨ, ਉਹ ਕਰਨ, ਮਨਪ੍ਰੀਤ ਡਿੱਗੀ ਓਏ, ਭੱਜ ਗਿਆ ਭੱਜ ਗਿਆ।
ਕੀ ਹੋ ਗਿਆ, ਕੀ ਹੋ ਗਿਆ,
ਪੈਰ।
ਆ ਪਾਣੀ ਪੋਚਾ ਲਾ ਗਈ ਇੱਥੇ ਰੁੱਲ ਗਈ,
ਕਿੱਦਾਂ ਲੁੜ ਗਿਆ ਇਹ?
ਕੀ ਹੋਇਆ ਵਾ?
ਡਿੱਗ ਗਈ ਆ।
ਹਾਏ ਹਾਏ, ਕੀ ਗੱਲ ਹੋ ਗਈ?
ਮੈਂ ਹੀ ਆਵਾਜ਼, ਹਾਂ ਬਹੁਤੀ ਸਿਆਣੀ ਨਾ ਬਣ।
ਭਾਬੀ ਇਹ ਪਾਣੀ ਕਿੱਥੋਂ ਆਇਆ? ਡੁੱਲ ਗਈ, ਸੱਟ ਲੱਗ ਗਈ ਹੋਈ ਆ।
ਹਾਏ ਕਿੱਦਾਂ ਡੋਗੀ, ਤੂੰ ਹੀ ਪਾਣੀ ਰੋੜ ਕੇ ਗਈ ਇੱਥੇ।
ਆਹ ਵੇਖੋ, ਪੋਚੇ ਲਾਏ ਜੇ ਤੇ ਪਾਣੀ ਡੁੱਲੇ 'ਚ ਫਰਕ ਨਹੀਂ ਹੈਗਾ। ਕਰਨ ਆਹ ਪਾਣੀ ਜਿੱਦਾਂ ਕਿਸੇ ਨੇ ਡੋਲਿਆ ਹੁੰਦਾ ਵਾ।
ਕਿੱਥੇ ਆ ਪੋਚੇ ਦਾ ਪਾਣੀ ਆ, ਆ ਦੇ।
ਭਾਬੀ ਪਾਣੀ ਇੱਥੇ ਕਿੰਨੇ ਡੋਲਣਾ? ਜੇ ਪੋਚਾ ਤੁਸੀਂ ਇੱਥੇ ਲਾਇਆ ਤੇ ਇੱਥੇ ਪਾਣੀ ਇੱਥੇ ਕਿੱਦਾਂ ਬਚ ਗਿਆ ਫਿਰ?
ਇਹ ਮੈਨੂੰ ਨਹੀਂ ਪਤਾ ਪਾਣੀ ਕਿੱਥੋਂ ਆਇਆ, ਮੈਂ ਤੇ ਪੋਚਾ ਹੁਣੇ ਲਾ ਕੇ ਗਈ ਆ।
ਨਹੀਂ ਤੇ ਕਿੱਥੋਂ ਆਇਆ ਇੱਥੇ? ਕਿਤੇ ਮੈਂ ਰੋੜਤਾ ਪਾਣੀ ਪੋਚਾ ਤੇ ਤੂੰ ਲਾ ਕੇ ਗਈ ਆ।
ਪਾਣੀ ਡੋਲਿਆ ਵਾ ਕਿ ਆਹ ਦੇਖੋ।
ਕੌਣ ਆਂਦਾ ਤੈਨੂੰ ਪਾਣੀ ਡੋਲਿਆ?
ਉਹ ਕਿਹੜਾ ਕੀ ਹੋ ਗਿਆ, ਕਾਹਦਾ ਤੁਸੀਂ ਇੰਨਾ ਜ਼ਿਆਦਾ ਰੌਲਾ ਪਾਇਆ?
ਪੋਚੇ ਤੇ ਪਾਣੀ ਡੁੱਲਾ ਆ, ਪੋਚਾ ਲਾ ਕੇ ਗਈ ਆ ਤੇ ਮਨਪ੍ਰੀਤ ਡਿੱਗ ਗਈ, ਸੱਟ ਲੱਗ ਗਈ।
ਹੋਣਾ ਕੀ ਆ, ਦੇਖ ਲਓ ਭਾਬੀ ਦੇ ਕੰਮ। ਪੋਚਾ ਲਾਇਆ ਤੇ ਪਾਣੀ ਇੱਥੇ ਛੱਡਤਾ ਤੇ ਮਨਪ੍ਰੀਤ ਡਿੱਗੀ ਆ।
ਓਏ ਹੋਏ, ਉਹਨੇ ਜਾਣ ਕੇ ਥੋੜੀ ਰੋੜਿਆ ਵਾ ਯਾਰ, ਪੋਚਾ ਸਾਰੇ ਪਾਸੇ ਲੱਗਾ ਹੁੰਦਾ, ਇੱਥੇ ਥੋੜੀ ਇਕੱਲਾ ਪਾਣੀ ਡਿੱਗਣਾ ਸੀ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਕਿ ਇੱਥੇ ਕਿਸੇ ਦੀ ਗਲਤੀ ਨਹੀਂ ਹੈਗੀ?
ਯਾਰ ਜੇ ਤੂੰ ਆਪ ਦੇਖ ਲਾ ਨਾ ਕਿ ਕਿਹਦੀ ਗਲਤੀ ਆ।
ਦੱਸੋ ਜੇ ਹੁਣ ਸਾਰੇ ਪੋਚਾ ਲੱਗਾ, ਜ਼ਰੂਰੀ ਇੱਥੇ ਨਹੀਂ ਲੱਗਣਾ? ਤੁਹਾਡੇ ਕਹਿਣ ਦਾ ਮਤਲਬ ਭਾਬੀ ਸੱਚੀ ਆ, ਹਨਾ?
ਤੇ ਯਾਰ ਸੱਚੀ ਆ, ਅਗਲੀ ਜਾਣ ਕੇ ਥੋੜੀ ਰੋੜਤਾ।
ਉਹ ਤੁਹਾਡੀ ਘਰ ਦੇ ਸੱਟ ਨਹੀਂ ਨਾ ਲੱਗੀ ਤਾਂ ਕਰਕੇ ਤੁਸੀਂ ਕਹੀ ਜਾਂਦੇ ਹੋ ਸੱਚੀ ਆ।
ਓ ਯਾਰ ਤੂੰ ਲੜਦਾ ਕਾਹਤੋਂ ਆ ਤੂੰ ਸਾਹਮਣੇ?
ਉਹ ਮਨਜੀਤ ਇਹੀ ਪਾਣੀ ਰੋੜ ਕੇ ਗਈ ਆ, ਤੂੰ ਮੰਨ ਇਸ ਗੱਲ ਨੂੰ।
ਤੇ ਮੰਮੀ ਇਹ ਝੂਠ ਥੋੜੀ ਬੋਲਦੀ ਆ ਯਾਰ, ਇਹਨੇ ਥੋੜੀ ਰੋੜਿਆ
ਨਹੀਂ, ਮੰਮੀ ਝੂਠ ਬੋਲਦੀ ਪਈ ਆ ਹੁਣ ਫਿਰ।
ਇਹ ਤੇ ਮੰਮੀ ਨੂੰ ਪਤਾ ਹੋਣਾ, ਮੈਂ ਤੇ ਪਾਣੀ ਡੋਲਿਆ ਹੀ ਨਹੀਂ ਆ।
ਯਾਰ।
ਤੂੰ ਨਾ ਬਹੁਤੀਆਂ ਚਤਰੀਆਂ ਨਾ ਕਰ ਮੇਰੇ ਸਾਹਮਣੇ।
ਭਾਜੀ ਵੀ ਭਾਬੀ ਦੀ ਸਾਈਡ ਲਈ ਜਾਂਦਾ, ਕਹਿ ਹੀ ਨਹੀਂ।
ਉਹ ਮੈਂ ਸਾਈਡ ਨਹੀਂ ਲੈਂਦਾ ਕਿਸੇ ਦੀ, ਮੈਂ ਇਹ ਕਹਿ ਰਿਹਾ ਵਾਂ ਕਿ ਪਾਣੀ ਰੁੜਿਆ ਹੁੰਦਾ ਤਾਂ ਸਾਰੇ ਪਾਸੇ ਰੁੜਨਾ ਸੀ, ਇਕੱਲਾ ਇੱਥੇ ਥੋੜੀ ਰੁੜਨਾ ਸੀ, ਇਹ ਜਾਣ ਕੇ ਰੁੜਿਆ ਪਾਣੀ।
ਇਹਨੂੰ ਵੀ ਨਾ ਮੈਂ ਕਰਨ ਬਥੇਰਾ ਸਮਝਾਉਣੀ ਹੈ ਵੀ ਨਾ ਇਹਦੇ ਪਿੱਛੇ ਪਿੱਛੇ ਲੱਗੀ ਰਹੋ, ਇਹ ਨਹੀਂ ਮੰਨਦੀ ਕਿਸੇ ਗੱਲ ਨੂੰ।
ਆ ਦੇਖ ਲਓ ਹੁਣ ਤੁਸੀਂ, ਦੇਖ ਲਓ, ਵੇਖ ਲਓ ਕਿੱਦਾਂ ਮੈਨੂੰ ਬੋਲਣ।
ਇਹਦੇ ਕੰਮ ਨਹੀਂ
ਮੇਰੇ ਕਰਕੇ।
ਮੈਨੂੰ ਕੀ ਲੋੜ ਪਈ ਆ ਪਾਣੀ ਡੋਲਣ ਦੀ?
ਦੇਖੋ ਤੁਸੀਂ, ਹੁਣ ਕੌਣ ਇਹਦੇ ਵਿੱਚ ਜ਼ਿੰਮੇਵਾਰ?
ਉਹ ਯਾਰ, ਤੂੰ ਕਿਉਂ ਟੈਨਸ਼ਨ ਲੈਣਾ ਤੂੰ? ਚੱਲ ਇਹਦੇ ਕੋਲ ਨਹੀਂ ਹੋਈ ਗਲਤੀ ਜਾਂ ਹੋਈ ਆ, ਉਹ ਗੱਲ ਛੱਡ, ਪਹਿਲਾਂ ਇਹਨੂੰ ਦਵਾਈ ਦਵਾ ਕੇ ਲਿਆ ਦੂੰ।
ਚੱਲ ਯਾਰ, ਆਪਾਂ ਚੱਲੀਏ ਦਵਾਈ ਲੈਣ।
ਇਹ ਹੁਣ
ਗਲਤੀ ਤਾਂ ਮੰਨੇ ਆਪਣੀ ਬੰਦਾ।
ਬਸ ਮੈਨੂੰ ਐਵੇਂ ਬੋਲੀ ਜਾਣ ਡਏ, ਮੈਂ ਤਾਂ ਪਾਣੀ ਡੋਲਿਆ ਹੀ ਨਹੀਂ ਆ।
ਜਾ ਯਾਰ, ਆਪਣਾ ਕੰਮ ਕਰ। ਚੱਲ ਜਾ ਤੂੰ ਅੰਦਰ ਆਪਣਾ ਕੰਮ ਕਰ। ਇਸ ਘਰ 'ਚ ਕਲੇਸ਼ ਤੋਂ ਬਾਅਦ ਕੋਈ ਕੰਮ ਹੀ ਨਹੀਂ ਹੈਗਾ।